ਜਿਹੜੀ ਇਹ ਲਾਉਂਦੇ ਆ,
ਹਾਂਜੀ ਸਰ।
ਤੁਹਾਨੂੰ ਕੋਈ ਪ੍ਰੋਬਲਮ ਹੈ?
ਨਹੀਂ ਨਹੀਂ ਸਰ ਜੀ, ਮੇਰੀ ਗੱਲ ਸੁਣ, ਇਹ ਕੰਪਨੀ ਫਿਟਡ ਹੈ ਸਰ, ਅਸੀਂ ਨਹੀਂ ਲਵਾਈ ਸਰ।
ਕੰਪਨੀ ਫਿਟਡ ਤਾਂ ਹੈ ਜੀ, ਇਸ ਕੰਮ ਵਾਸਤੇ ਹੈ ਇਹ ਵੀ ਤੁਹਾਡੀ ਗੱਡੀ ਬਹੁਤ ਜ਼ਿਆਦਾ ਧੁੱਪੇ ਖੜੀ ਹੈ ਤੇ ਇਹ ਸਹੀ ਰਵੇ।
ਹਾਂਜੀ ਹਾਂਜੀ। ਹਾਂ ਸਰ, ਸਰ ਮੈਂ ਕੰਮ ਤੋਂ ਹੀ ਆਇਆ, ਧੁੱਪੇ ਹੀ ਖੜੀ ਸੀ ਸਰ ਜੀ ਗੱਡੀ।
ਹਾਂ, ਹੁਣ ਅਸੀਂ ਬਾਈ ਜੀ ਕੰਮ ਕਰੀ ਜਾਂਦੇ ਆ ਜੀ।
ਚਲੋ ਸੌਰੀ ਸਰ ਜੀ,
ਨਹੀਂ, ਅਸੀਂ ਧੁੱਪੇ ਨਹੀਂ ਖੜੇ,
ਹੁਣ ਇੱਥੇ ਕਿਹੜੀ ਧੁੱਪ ਆ ਦੱਸੋ ਜੀ?
ਸਰ ਜੀ ਸੌਰੀ ਸਰ।
ਇੱਥੇ ਕਿਹੜੀ ਧੁੱਪ ਆ ਜੀ?
ਅਸੀਂ ਧੁੱਪੇ ਨਹੀਂ ਖੜੇ, ਸਾਨੂੰ ਦੱਸੋ ਨਾ ਮਾੜਾ ਜਿਹਾ।
ਇਹ ਧੁੱਪ ਹੈ ਜੀ?
ਨਹੀਂ ਸਰ ਜੀ, ਫਿਰ ਮੈਂ ਕੰਮ
ਗਲਤ ਗਲਤ ਆ ਨਾ ਇਹ।
ਇੱਥੇ ਤੁਹਾਨੂੰ ਕੀ ਧੁੱਪ ਹੈ?
ਹਾਂ ਗਲਤ ਆ ਸਰ ਜੀ, ਕੋਈ ਗੱਲ
ਤੁਸੀਂ ਕੋਈ ਗਲਤ ਕੰਮ ਕਰਦੇ ਆ
ਇੱਧਰ ਆਓ ਇੱਧਰ।
ਨਹੀਂ। ਨਹੀਂ ਸਰ ਜੀ,
ਫਿਰ ਬਾਈ ਜੀ ਆਪਾਂ ਲਾਉਣੇ ਕਿਉਂ ਆ ਇਹ? ਜੋ ਤੁਸੀਂ ਕੋਈ ਕਰਦੇ ਨਹੀਂ। ਬਾਈ ਬਾਈ ਜੀ ਸੁਣੋ, ਤੁਸੀਂ ਕੁਝ ਕਰਦੇ ਨਹੀਂ, ਤੁਸੀਂ ਬਹੁਤ ਵਧੀਆ ਇਨਸਾਨ ਹੈ, ਬਹੁਤ ਚੰਗੇ ਬੰਦੇ ਹੈ, ਆਪਾਂ ਨੂੰ ਜ਼ਰੂਰਤ ਕੀ ਹੈ?
ਚਲੋ ਕੋਈ ਸਰ ਜੀ, ਠੀਕ ਕਰਤੀ ਗੱਡੀ ਤੁਸੀਂ ਤੁਸੀਂ ਕੋਈ ਗੱਲ ਨਹੀਂ ਸਰ।
ਜ਼ਰੂਰਤ ਹੈ ਨਹੀਂ ਆਪਾਂ।
ਫੋਨ ਤਾਂ ਲਾ ਲਓ ਪਹਿਲਾਂ, ਗ- ਮੈਂ ਤੁਹਾਨੂੰ ਫੋਨ ਕਿੱਥੋਂ ਇਹਦਾ ਕਰੋ ਚਲਾਨ ਭਰੋ ਬਾਬਾ ਜੀ। ਫੋਨ ਫੋਨ ਤੇ ਥੋੜੀ ਪੇਪਰ ਹੋਣਗੇ ਤੁਹਾਡੇ ਕੋਲ ਦੱਸ।
ਸਰ ਪੇਪਰ ਉਹ ਬੱਚਾ ਚਲਾਉਂਦਾ ਹੈ ਮੁੰਡਾ।
ਤੇ ਫਿਰ ਤੁਹਾਡੇ ਕੋਲ ਲਾਇਸੈਂਸ ਹੈਗਾ ਇਹਦਾ ਡਰਾਈਵਿੰਗ ਦਾ?
ਹਾਂ, ਲਾਇਸੈਂਸ ਉਹਨੂੰ ਮੰਗਾ ਦਿੰਦਾ ਉਹਨੂੰ।
ਨੋ ਨੋ, ਪੇਪਰ ਤੁਸੀਂ ਕੋਲੇ ਰੱਖਣੇ ਦਾ ਦਿਖਾ ਕੇ ਪੇਪਰ।
ਮੈਂ ਲੋਕਲ ਹੀ ਹੈ, ਆਹ ਗਲੀ 'ਚ ਘਰ ਆ ਮੇਰਾ।
ਫਿਰ ਪੇਪਰ ਰੱਖੋ ਨਾ ਕੋਲੇ। ਹੁਣ ਬਾਈਕ ਤੁਹਾਡੇ ਕੋਲੇ ਆ, ਪੇਪਰ ਘਰੇ ਪਏ ਨੇ। ਕਰੋ ਚਲਾਨ ਜੀ ਦਾ, ਕਰੋ ਚਲਾਨ ਕਰੋ।